ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆ ਵੀਰ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਜੇ। ਆ ਵੀਰ ਕੋਲ ਬਹੁਤ ਸਾਰੇ ਸੰਦ ਵਿਕਾਊ ਨੇ। ਆ ਬਿਲਕੁਲ ਨਵਾਂ ਟਰੈਕਟਰ ਜੇ, ਬਿਲਕੁਲ ਸੋਹਣੀ ਹਾਲਤ 'ਚ ਜੇ ਵੀਰ ਨੇ ਤੇ ਇੱਕ ਫਾਰਮ ਟਰੈਕ ਦੀ ਵੀਡੀਓ ਨਾਲ ਪਾਈ ਆ ਬਣਾ ਕੇ।
ਚੋਟ ਕੇ ਦੁਨੀਆ ਹੈ ਕੀ ਬੋਲਦੀ, ਮੈਂ ਤਾਂ ਦੇਣਾ ਏ ਜਵਾਬ ਮੇਰੀ ਮਾਂ ਨੂੰ। ਮੈਂ ਕਰਦਾ ਫਲਾਏ ਫਿਰਦਾ, ਫਲਾਈ ਫਿਰਦਾ ਤੇ ਕਈ ਮੂੰਹ ਚੱਕੀ ਫਿਰਦੇ ਨੇ ਤਾਂ ਨੂੰ।
ਚਾਰੇ ਬੰਨਿਓ ਸੋਹਣਾ ਕੋਕਾ ਪੀਸ ਟਰੈਕਟਰ ਆ। ਵੀਰ ਮਾਡਲ ਤੇ ਰੇਟ ਮਾਲਕ ਵੀਰ ਫੋਨ ਤੇ ਦੱਸਣਗੇ।
ਮੈਂ ਕਰਦਾ ਫਲਾਏ ਫਿਰਦਾ, ਫਲਾਈ ਫਿਰਦਾ ਤੇ ਕਈ ਮੂੰਹ ਚੱਕੀ ਫਿਰਦੇ ਨੇ ਤਾਂ ਨੂੰ।
ਬਾਕੀ ਵੀਰਾਂ ਕੋਲ ਹੋਰ ਵੀ ਢੇਰ ਸਾਰੇ ਬਹੁਤ ਨਵੇਂ ਤੋਂ ਨਵੇਂ ਸੰਦ ਵਿਕਾਊ ਨੇ ਵੀਰ ਜੀ। ਤੇ ਟਰੈਕਟਰ ਵੇਖ ਲਓ ਵੀ ਸ਼ੋਰੂਮ ਕੰਡੀਸ਼ਨ ਆ, ਮੇਰੇ ਹਿਸਾਬ ਹੀ ਤਾਂ ਤੇਈ ਚੌਵੀ ਮਾਡਲ ਹੋਊਗਾ ਟਰੈਕਟਰ। ਬਹੁਤ ਸੋਹਣਾ ਟਰੈਕਟਰ, ਕੋਕਾ ਨਗ ਪੀਸ ਟਰੈਕਟਰ ਆ ਵੀਰ ਜੀ। ਬਾਕੀ ਮਾਲਕ ਵੀਰ ਫੋਨ ਤੇ ਦੱਸਣਗੇ ਤੇ ਬਾਕੀ ਤੁਸੀਂ ਕਨੈਕਟ ਕਰ ਲਓ ਕਿ ਵੀਰ ਕੋਲ ਬਹੁਤ ਕੁਛ ਵਿਕਾਊ ਆ।
ਜਿਹੜਿਆਂ ਘਰਾਂ ਚੋਂ ਉੱਠੇ ਨੰਗੇ ਪੈਰੀ ਮਾਵਾਂ ਸਾਡੀਆਂ, ਗੁਰੂ ਘਰੇ ਕਰਨ ਦੁਆਵਾਂ ਸਾਡੀਆਂ, ਸਿਰ ਉੱਤੇ ਬਣ ਰਹਿਣ ਛਾਵਾਂ ਸਾਡੀਆਂ।
ਵੀਰ ਨੇ ਵੀਡੀਓ ਵੀ ਪਾਈ ਆ ਚਾਰੇ ਬੰਨਿਓ, ਬਹੁਤ ਵਧੀਆ ਟਰੈਕਟਰ, ਸੋਹਣਾ ਸੁਨੱਖਾ ਏ।
ਬੂਹੇ।
ਤੇ ਆ ਗਿਆ ਆਪਣਾ ਛੱਤੀ ਦੀ ਨਿਊ ਹਾਲੈਂਡ, ਬਹੁਤ ਸੋਹਣਾ ਵੀਰ ਨੇ ਪਾਈਆਂ ਫੋਟੋਆਂ, ਵੈਰੀ ਗੁੱਡ ਵੀਰ ਜੀ। ਤੇ ਜੌਂਡੀਅਰ ਤਰਵੰਜਾ ਦਸ ਤੇ ਪੰਜਾਹ ਪੰਜਾਹ ਡੀ, ਸਾਰੇ ਜੌਂਡੀਅਰ ਮਤਲਬ ਇਸ ਵੀਰ ਕੋਲੋਂ ਤੁਹਾਨੂੰ ਮੌਕੇ ਤੇ ਹਾਜ਼ਰ ਮਿਲਣਗੇ। ਕਿਹੜਾ ਸੰਦ ਆ ਵੀ ਜਿਹੜਾ ਤੁਹਾਨੂੰ ਇਹ ਵੀਰ ਕੋਲੋਂ ਨਾ ਮਿਲੂਗਾ? ਬਹੁਤ ਬਹੁਤ ਵਧੀਆ ਵੀਰ ਕੋਲ ਸੰਦ ਖੜੇ ਨੇ। ਜਿਵੇਂ ਮੰਨ ਲਓ ਵੀ ਜੌਂਡੀਅਰ ਹੋ ਗਿਆ, ਫਾਰਮ ਟਰੈਕ ਹੋ ਗਿਆ, ਟਿੱਬਿਆਂ ਦੇ ਝੋਟੇ ਹੋ ਗਏ, ਤੇ ਸਾਰੇ ਤੁਹਾਨੂੰ ਮੌਕੇ ਤੇ ਹਾਜ਼ਰ ਮਿਲਣਗੇ। ਤੇ ਮਾਲਕ ਵੀਰ ਦਾ ਅੱਗੇ ਨੰਬਰ ਆ ਜਾਣਾ ਮੇਰਾ ਵੀਰ। ਹਰੇਕ ਤਰ੍ਹਾਂ ਦੇ ਖੇਤੀਬਾੜੀ ਹੋਰ ਵੀ ਸੰਦ ਤੁਸੀਂ ਇਸ ਵੀਰ ਕੋਲੋਂ ਖਰੀਦ ਸਕਦੇ ਹੋ। ਵੀਰ ਨੇ ਕੱਲੀਆਂ ਕੱਲੀਆਂ ਫੋਟੋਆਂ ਪਾਈਆਂ ਹੋਈਆਂ ਨੇ। ਤੇ ਅੱਠ ਸੌ ਪਚਵੰਜਾ ਟਰੈਕਟਰ ਆ ਵੀਰ ਜੀ, ਬਹੁਤ ਵਧੀਆ ਸਾਫ ਸੁਥਰਾ ਵਾ। ਤੇ ਇਹ ਵੀਰ ਕੋਲ ਇੱਕ ਆਪਣਾ ਨੌ ਸੌ ਸੱਠ, ਨੌ ਸੌ ਤਰੇਹਠ, ਹਰੇਕ ਕੰਪਨੀ ਦੇ ਤੁਹਾਨੂੰ ਟਰੈਕਟਰ ਮਿਲਣਗੇ। ਹਰੇਕ ਤਰ੍ਹਾਂ ਦੀਆਂ ਤੂੜੀ ਵਾਲੀਆਂ ਮਸ਼ੀਨਾਂ ਮਿਲਣਗੀਆਂ, ਕੇ ਐਸ ਹੋ ਗਈ, ਵਿਸ਼ਵਕਰਮਾ, ਦਿੜਬਾ, ਕੋਈ ਵੀ ਆ ਵੀਰ ਜੀ, ਇਸ ਬੰਦੇ ਕੋਲੋਂ ਤੁਹਾਨੂੰ ਜਦੋਂ ਫੋਨ ਕਰੋਗੇ ਮੌਕੇ 'ਤੇ ਹਾਜ਼ਰ ਮਿਲਣਗੀਆਂ ਵੀਰੇ। ਜਿਹੜੀ ਵੀ ਤੁਸੀਂ ਤੂੜੀ ਵਾਲੀ ਮਸ਼ੀਨ, ਵੱਡੇ ਕੰਪੈਨ, ਕੁਛ ਵੀ ਇਹ ਵੀਰ ਨੂੰ ਤੁਸੀਂ ਕਹੋਗੇ ਤੁਹਾਨੂੰ ਮੌਕੇ 'ਤੇ ਹਾਜ਼ਰ ਦੇਵੇਗਾ। ਆ ਵੀ ਕੇ ਐਸ ਵੀ ਬਹੁਤ ਵਧੀਆ ਵੀਰ ਕੋਲ ਮਸ਼ੀਨ ਆ, ਬਹੁਤ ਹੀ ਵਧੀਆ ਸਾਫ ਸੁਥਰੀ ਆ, ਕਿਤੋਂ ਗਲੀ ਪਲੀ ਨਹੀਂ ਹੈਗੀ। ਤੇ ਕਰ ਲਓ ਵੀਰ ਜੀ ਕਨੈਕਟ ਵੀਰ ਨਾਲ, ਤੇ ਵੀਰ ਤੁਹਾਨੂੰ ਮਾਡਲ ਤੇ ਰੇਟ ਦੱਸ ਦੇਵੇਗਾ। ਤੇ ਮਸ਼ੀਨ ਉਂਝ ਵੈਸੇ ਗਲੀ ਪਲੀ ਕਿਤੋਂ ਨਹੀਂ, ਮਸ਼ੀਨ ਚੰਗੀ ਆ, ਸਾਫ ਸੁਥਰੀ ਆ ਤੇ ਕੇ ਐਸ ਕੰਪਨੀ ਦੀ ਏ। ਤੇ ਲੈ ਲਓ ਮੇਰਾ ਵੀਰ। ਵੀਰ ਕੋਲ ਟਰਾਲੀਆਂ ਬਹੁਤ ਨੇ, ਬਹੁਤ ਸਾਰੀਆਂ, ਜਾਲੀ ਵਾਲੀਆਂ ਵੀ, ਵਿਦਆਊਟ ਜਾਲੀ ਤੋਂ ਵੀ ਮੌਕੇ 'ਤੇ ਹਾਜ਼ਰ ਖੜੀਆਂ ਨੇ। ਇੱਕੇ ਵੀਰ ਦਾ ਇਹ ਸਾਰਾ ਮਾਲ ਵਿਕਾਊ ਜੇ। ਤੇ ਕਰ ਲਓ ਮੇਰਾ ਵੀਰ ਕਨੈਕਟ। ਵੀਰ ਨੇ ਥੱਲਿਓ ਵੀ ਫੋਟੋਆਂ ਪਾਈਆਂ ਹੋਈਆਂ ਨੇ ਚੈਸੀ ਬਾਡੀ ਦੀਆਂ ਤੇ ਵਿੱਚੋਂ ਫਰਸ਼ ਦੀਆਂ ਪਾਈਆਂ ਨੇ। ਇੱਕ ਵੀਰ ਜੀ ਇਹ ਵੀਰ ਕੋਲ ਇੰਜਣ ਹੋ ਗਏ, ਹਰੇਕ ਤਰ੍ਹਾਂ ਦੇ ਜਨਰੇਟਰ, ਹਰੇਕ ਤਰ੍ਹਾਂ ਦੇ ਰੋਟਾਵੇਟਰ, ਡਰਿੱਲਾਂ, ਸਭ ਕੁਛ ਖੇਤੀਬਾੜੀ ਸੰਬੰਧਿਤ ਸੰਦ ਇਹ ਵੀਰ ਕੋਲ ਮੌਕੇ ਤੇ ਇਹ ਵਿਕਾਊ ਨੇ।
ਤੇ ਆਹ ਟਰਾਲੀ ਬਹੁਤ ਸੋਹਣੀਆਂ ਬਣੀ ਹੋਈ ਆ, ਹੈਵੀ ਟਰਾਲੀ ਆ, ਓਰੀਜਨਲ ਰੰਗ ਨਾਲ ਦਾ, ਇਹ ਵੀ ਮੌਕੇ ਤੇ ਹਾਜ਼ਰ ਖੜੀ ਏ। ਵੀਰ ਕੋਲ ਹੋਰ ਵੀ ਕਾਫੀ ਸਾਰੀਆਂ ਟਰਾਲੀਆਂ ਮਤਲਬ ਵੀ ਖੜੀਆਂ ਹੋਈਆਂ ਨੇ। ਤੇ ਆਹ ਆਹ ਤੂੜੀ ਵਾਲੀ ਕੇ ਐਸ ਵੀਰ ਜੀ ਅੰਦਰ ਢੱਕੀ ਹੋਈ ਆ, ਬਹੁਤ ਸਾਫ ਸੰਭਾਲ ਚ ਆ। ਤੇ ਤਵੀਆਂ ਵੇਖੋ ਵੀਰ ਜੀ, ਬਿਲਕੁਲ ਨਵੀਆਂ ਦਾ ਸੈੱਟ ਪਿਆ ਹੋਇਆ ਏ, ਬੇਦਾਗ ਹੀ ਪਿਆ ਹੋਇਆ ਵਾ। ਤੇ ਬਾਕੀ ਵੀਰ ਨਾਲ ਕਰ ਲਓ ਕਨੈਕਟ, ਅੱਗੇ ਵੀਰ ਦਾ ਨੰਬਰ ਆ ਗਿਆ ਜੇ। ਤੇ ਏਰੀਆ ਵੀਰ ਦਾ ਜੇ ਬਾਘਾ ਪੁਰਾਣਾ। ਤੇ ਵੀਰ ਜੀ ਨਵੇਂ ਹੀ ਤਵੇ ਪਏ ਨੇ, ਕਿਤੇ ਮਾੜੇ ਮੋਟੀ ਚੱਲੀਆਂ ਨੇ ਤੇ ਬਹੁਤ ਵਧੀਆ ਸਾਫ ਸੁਥਰੀਆਂ ਤਵੀਆਂ ਨੇ। ਤੇ ਇੱਕੇ ਵੀਰ ਕੋਲੇ ਵੀਰ ਜੀ ਆ ਬੁਲਟ ਦੋ ਹਜ਼ਾਰ ਮਾਡਲ ਵਿਕਾਊ ਜੇ ਇਸੇ ਵੀਰ ਕੋਲ ਹੀ। ਤੇ ਇਹ ਵੀ ਤਾਂ ਮੇਰੇ ਖਿਆਲ ਹੈ ਵੀ ਲੱਖ ਤੇ ਇੱਕ ਦਸ ਤੱਕਰ ਵੀਰ ਨੇ ਕਿਹਾ ਸੀਗਾ, ਬਾਕੀ ਤੁਸੀਂ ਵੀਰ ਨਾਲ ਪੱਕਾ ਕਨਫਰਮ ਕਰ ਲਿਆ ਜੇ ਮੇਰਾ ਵੀਰ। ਅੱਗੇ ਆ ਗਿਆ ਵੀਰ ਕੋ ਟਿੱਬਿਆਂ ਦਾ ਝੋਟਾ ਐਚ ਐਮ ਟੀ ਉਨਾਹਠ ਗਿਆਰਾਂ ਨੜਿਨਵੇਂ ਮਾਡਲ, ਇੰਜਣ ਗੇਅਰ ਲਿਫਟ ਦਾ ਫੁੱਲ ਓਕੇ ਆ, ਪੰਜਾਬ ਨੰਬਰ ਟਰੈਕਟਰ ਆ। ਤੇ ਤੁਸੀਂ ਵਾਹ ਕੇ ਮਾਲਕ ਵੀਰਾਂ ਵੱਲੋਂ ਵਾਹ ਕੇ ਵੀ ਚੈੱਕ ਕਰਕੇ ਤਸੱਲੀ ਕਰਕੇ ਵੀ ਖਰੀਦ ਸਕਦੇ ਹੋ। ਤੇ ਬਹੁਤ ਵਧੀਆ ਸੋਹਣਾ ਅਗਲੇ ਮਰਗਾਟ ਵੀ ਚੜੇ ਹੋਏ ਨੇ। Tractor P B number Punjab number ਦਾ ਜੇ, ਬੰਪਰ ਤੇ ਬੰਪਰ ਟੂ ਬੰਪਰ ਤੇ ਲਾਈਟਾਂ ਵੀ ਲੱਗੀਆਂ ਹੋਈਆਂ, ਸੋਹਣਾ ਟਰੈਕਟਰ ਆ। ਤੇ ਕਰ ਲਓ ਵੀਰ ਜੀ ਕਨੈਕਟ ਟਿੱਬਿਆਂ ਦੇ ਝੋਟੇ ਨਾਲ। ਇਹ ਇਹ ਵੀਰ ਕੋਲੋਂ ਹਰੇਕ ਤਰ੍ਹਾਂ ਦੀ ਤੁਹਾਨੂੰ ਪ੍ਰੈਸ਼ਰ ਵਾਲੀ ਮੱਕੀ ਵਾਲੀ ਮਸ਼ੀਨ ਵੀ ਮਿਲੂਗੀ, ਆਲੂ ਪੱਟਣੀ ਮਸ਼ੀਨ, ਮਟਰਾਂ ਵਾਲੀ ਮਸ਼ੀਨ, ਜੋ ਮੰਨ ਲਓ ਵੀ ਕਿਹੜੇ ਵੀ ਖੇਤੀਬਾੜੀ ਸੰਬੰਧਿਤ ਚੀਜ਼ਾਂ ਨੇ ਇਸ ਵੀਰ ਕੋਲ ਤੁਹਾਨੂੰ ਮੌਕੇ 'ਤੇ ਹਾਜ਼ਰ ਮਿਲਣਗੀਆਂ। ਤੇ ਇਹ ਵੀਰ ਕੋਲ ਤੂੜੀ ਵਾਲੀਆਂ ਮਸ਼ੀਨਾਂ, ਟਰਾਲੀਆਂ, ਟਰੈਕਟਰ, ਕੰਬਾਈਨਾਂ ਹਰੇਕ ਤਰ੍ਹਾਂ ਦੀਆਂ ਮੌਕੇ 'ਤੇ ਹਾਜ਼ਰ ਖੜੀਆਂ ਨੇ। ਕਰ ਲਓ ਵੀਰ ਜੀ ਕਨੈਕਟ ਵੀਰ ਨਾਲ। ਤੇ ਇੱਕ ਵੀਰ ਜੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਾਡਾ ਵੀ ਹੌਸਲਾ ਬੁਲੰਦ ਹੋਵੇ। ਇੱਕ ਬਿਲਕੁਲ ਫ੍ਰੀ ਵਿੱਚ ਐਡ ਲਗਵਾਉਣ ਲਈ ਸੱਤਰ ਤਿੰਨ ਉਨਾਸੀ ਚੁਰਾਸੀ ਹਜ਼ਾਰ 'ਤੇ ਪੰਜ ਤੋਂ ਸੱਤ ਫੋਟੋਆਂ ਪਾਓ, ਤੁਹਾਡੀ ਐਡ ਬਿਲਕੁਲ ਫ੍ਰੀ ਵਿੱਚ ਲਗਾ ਦਿੱਤੀ ਜਾਵੇਗੀ। ਤੇ ਇੱਕ ਮੇਰਾ ਵੀਰ, ਅਸੀਂ ਹਰ ਰੋਜ਼ ਚੰਗੀਆਂ ਚੰਗੀਆਂ ਵੀਡੀਓ ਪਾਉਣੇ ਆ ਤੇ ਚੰਗੀਆਂ ਨੂੰ ਵੀਰ ਜੀ ਸ਼ੇਅਰ ਵੀਰ ਘੱਟ ਕਰਦੇ ਨੇ, ਤੇ ਉਹੋ ਜਿਹਾ ਗੰਦ ਪਿੱਲ ਵੀਰ ਬਹੁਤ ਜ਼ਿਆਦਾ ਸ਼ੇਅਰ ਕਰਦੇ ਨੇ। ਤੇ ਕਿਸਾਨ ਵੀਰਾਂ ਲਈ ਇਹ ਬਹੁਤ ਵਧੀਆ ਅਸੀਂ ਉਪਰਾਲਾ ਕੀਤਾ ਆ, ਹਰ ਰੋਜ਼ ਵੀਡੀਓ ਤੇ ਵਧੀਆ ਵਧੀਆ ਨਵੇਂ ਸੰਦ ਲੈ ਕੇ ਆਉਣੇ ਆ। ਤੇ ਵੀਰੋ ਤੁਹਾਡੇ ਇਕੱਲੇ ਇਕੱਲੇ ਅੰਗੂਠੇ ਦੀ ਲੋੜ ਏ ਤੇ ਨੱਪ ਦਿਓ ਅੰਗੂਠਾ ਮੇਰਾ ਵੀਰ, ਡਾ ਦਿਓ ਧੂੜਾਂ ਕੇਰਾਂ ਜਿਹੜੀਆਂ ਤੁਹਾਡੇ ਕੋਲ ਸਮੇਂ ਸਿਰ ਵੀਡੀਓ ਸਾਡੀਆਂ ਮੌਕੇ 'ਤੇ ਪਹੁੰਚ ਸਕਣ। ਤੇ ਵੀਰ ਜੀ ਇਹ ਵੀਰ ਕੋਲ ਫਿਰ ਟਰਾਲੀਆਂ, ਤਵੀਆਂ ਹਰੇਕ ਤਰ੍ਹਾਂ ਦੀਆਂ ਵੀਰ ਕੋਲ ਮੌਕੇ 'ਤੇ ਹਾਜ਼ਰ ਨੇ। ਹਰ ਇੱਕ ਸੰਦ ਜਿਹੜੀ ਜਿਹੜੇ ਮੈਂ ਵਿੱਚ ਵਿਖਾ ਚੁੱਕਾ ਤੁਹਾਨੂੰ ਵੀਡੀਓ ਦੇ, ਇਹ ਤੋਂ ਬਿਨਾਂ ਵੀ ਤੁਸੀਂ ਵੀਰ ਨੂੰ ਕੋਈ ਸੰਦ ਪੁੱਛ ਲਓਗੇ, ਤੁਹਾਨੂੰ ਮੌਕੇ 'ਤੇ ਹਾਜ਼ਰ ਮਿਲੂਗਾ। ਸੱਤਰ ਅੱਠ ਬਹੱਤਰ ਬਾਰਾਂ ਅੱਠ ਤਰੇਹਠ, ਗੁਰਨਾਮ ਸਿੰਘ ਜੀ ਥਰਾਜ, ਪਿੰਡ ਏਰੀਆ ਬਾਘਾ ਪੁਰਾਣਾ ਤੋਂ ਵੀਰੇ। ਤੇ ਵੀਰ ਬਹੁਤ ਵਧੀਆ ਸਾਫ ਸੁਥਰਾ ਕੰਮ ਕਰਦਾ ਏ। ਤੇ ਵੀਰ ਕੋਲੋਂ ਤੁਸੀਂ ਆ ਮੈਕਸੀ ਮੈਕਸੀ ਟਰੈਕਟਰ ਵੀ ਖਰੀਦ ਸਕਦੇ ਜੇ, ਹਰੇਕ ਤਰ੍ਹਾਂ ਦੇ ਇਸ ਕੋਲ ਮੈਸੀ ਖੜੇ ਨੇ, ਇੱਕ ਦਸ ਮੈਸੀ ਖੜਾ, ਦਸ ਪੰਤਾਲੀ ਵੀ ਤੇ ਪਚਾਨਵੇਂ ਸੌ ਮੈਸੀ ਹੋਰ ਵੀ ਬਹੁਤ ਖੜੇ। ਤੇ ਮਿਲਦੇ ਅਗਲੀ ਵੀਡੀਓ 'ਚ, ਸਤਿ ਸ੍ਰੀ ਅਕਾਲ।